ਜਿਹੜੇ ਵੀਰ ਕੈਨੇਡਾ ਆਉਣਾ ਚਾਹੁੰਦੇ ਆ ਕੈਨੇਡਾ ਆਉਣ ਵਾਲੇ ਚਾਹਵਨ ਸੱਜਣਾਂ ਲਈ ਬਹੁਤ ਜ਼ਰੂਰੀ ਵੀਡੀਓ ਆ ਮੇਰੇ ਹਿਸਾਬ ਹੈ ਤਾਂ ਬਾਈ ਜੀ ਸਾਰੇ ਪੰਜਾਬ ਵਾਲੀ ਜ਼ਰੂਰੀ ਹੈ ਕਿਉਂਕਿ ਹਰੇਕ ਪੰਜਾਬ ਦਾ ਬੱਚਾ ਕੈਨੇਡਾ ਆਉਣਾ ਚਾਹੁੰਦਾ ਸੁਣ ਲਿਓ ਐਂਡ ਤੱਕ ਜਿਹੜੇ ਵੀਰ ਸੋਚੀ ਜਾਂਦੇ ਆ ਵੀ ਹਾਂ 30 ਤੋਂ 35 ਲੱਖ ਜਾਂ 40 ਤੋਂ 50 ਲੱਖ ਰੁਪਏ ਲਾ ਕੇ ਆਪਾਂ ਕੈਨੇਡਾ ਦਾ ਵਰਕ ਪਰਮਿਟ ਲੈ ਲੈਨੇ ਆ ਜਿਹਦੇ ਕੋਲੇ ਦੋ ਤਿੰਨ ਕਿੱਲੇ ਜ਼ਮੀਨ ਦੇ ਹੁੰਦੇ ਆ ਉਹ ਵੇਚ ਕੇ ਤੇ ਕੈਨੇਡਾ ਦਾ 40-50 ਲੱਖ ਰੁਪਏ ਦੇ ਵਿੱਚ ਜਿਹੜਾ ਵਰਕ ਪਰਮਿਟ ਲਈ ਜਾਂਦਾ ਸੋਚ ਲੈਂਦਾ ਵੀ ਹਾਂ ਹੌਲੀ-ਹੌਲੀ ਜਾ ਕੇ ਬਈ ਲਾ ਦੇਾਂਗੇ ਕੋਈ ਸ਼ੱਕ ਨਹੀਂ ਬਈ ਪੈਸੇ ਇੱਥੇ ਲੈ ਜਾਂਦੇ ਆ ਪਰ ਲੈਣਗੇ ਤਾਂ ਜੇ ਠੇਕ ਕੰਮ ਹੋਊਗਾ ਇਸ ਟਾਈਮ ਬਾਬਿਓ ਇਹੋ ਜੀ ਗਲਤੀ ਨਾ ਕਰ ਲਿਓ ਜੇ ਕਿ 40-50 ਲੱਖ ਰੁਪਇਆ ਲਾ ਕੇ ਤੁਸੀਂ ਕੈਨੇਡਾ ਆ ਜਾਓ ਵਰਕ ਪਰਮਿਟ ਤੇ ਇੱਥੇ ਤੁਹਾਨੂੰ ਕਾਮਣਾ ਮਿਲੇ ਤੇ ਮੁੜਖੇ ਤੁਸੀਂ ਡਿਪਰੈਸ਼ਨ ਦੇ ਵਿੱਚ ਤੁਹਾਨੂੰ ਜਿਆ ਅਟੈਕ ਹੋਊਗਾ ਤੇ ਜਾਂ ਕੋਈ ਹੋਰ ਪੁੱਠਾ ਸਿੱਧਾ ਕਦਮ ਚੱਕੋਗੇ ਹਨਾ ਆਪਾਂ ਮਾਫੀ ਚਾਹੁੰਦੇ ਆ ਗੱਲ ਲਈ ਪਰ ਇਸ ਟਾਈਮ ਬਾਈ ਜੀ ਬਹੁਤ ਜ਼ਿਆਦਾ ਹਾਲਾਤ ਮਾੜਿਆ ਕੈਨੇਡਾ ਦੇ ਕੰਮਕਾਰ ਜਮਾਂ ਵੀ ਹੈ ਨਹੀਂਗਾ ਸੱਚੀਆਂ ਗੱਲਾਂ ਬਾਈ ਜੀ ਜਿਹੜੇ ਤੁਹਾਡੇ ਵੀਰ ਭੈਣ ਕੈਨੇਡਾ 'ਚ ਰਹ ਰਹੇ ਆ ਉਹਨਾਂ ਨੂੰ ਊਰੇ ਚੰਗੀ ਤਰ੍ਹਾਂ ਬਤਾ ਬ੍ਰੈਮਟਨ ਵਾਲੇ ਪਾਸੇ ਦਾ ਬਾਈ ਜੀ ਜਮਾਂ ਹੀ ਜਿਹੜੇ ਵਾਜੇ ਵਜਣ ਵਾਲਾ ਕੰਮ ਹੋਇਆ ਪਿਆ ਤੇ ਬਹੁਤ ਯਾਨੀ ਕਿ ਘੱਟ ਕੰਮ ਆ ਕੰਮ ਹੈ ਹੀ ਨਹੀਂ ਯਾਰ ਗੱਲ ਨਵੇੜੋ ਕੰਮ ਇਸ ਤਰ੍ਹਾਂ ਜਮਾ ਹੀ ਹੈ ਨੀਗਾ ਦਿਵਾਲਾ ਨਿਕਨ ਵਾਲੀ ਗੱਲ ਹੋਈ ਪਈ ਆ ਜਿਹੜੇ ਤਾਂ ਵੀਰ ਸਿਆਣੇ ਆ ਉਹਦਾ ਸੁਣ ਲੈਣਗੇ ਵੀ ਹਾਂ ਯਾਰ ਕਾਹ ਤੋਂ ਹਣਾ 30-40 ਲੱਖ ਜਾਂ 50 ਲੱਖ ਰੁਪਇਆ ਲਾ ਕੇ ਅਸੀਂ ਜਿਹੜੀ ਉਹਦੇ ਕਹਿਣ ਵਾਂਗੂ ਪੂਰੀ ਖਾਂਦੀ ਖਾਂਦੇ ਅੱਧੇ ਤੋਂ ਵੀ ਜਾਈਗੇ ਫਿਰ ਉਹੀ ਗੱਲ ਹੋ ਜਾਂਦੀ ਜਿਹੜੇ 2-3 ਕਿੱਲੇ ਹੁੰਦੇ ਆਪਾਂ ਵੇਚ ਕੇ ਤੇ ਬਾਹਰ ਤਾਂ ਆ ਜਾਨੇ ਆ ਮੁੜ ਕੇ ਪਛਤਾਉਣੇ ਆ ਯਾਰ ਆ ਕੀ ਕਰ ਲਿਆ ਉਦੋਂ ਤਾਂ ਆਪਾਂ ਚੰਗੇ ਸੀ ਪੰਜਾਬ ਦੇ ਵਿੱਚ ਰੋਟੀ ਤਾਂ ਵਧੀਆ ਖਾਂਦੇ ਸੀ ਨਾ ਤਿੰਨ ਚਾਰਾਂ ਕਿੱਲੇ ਵਾਲਾ ਰੋਟੀ ਤਾਂ ਖਾਈ ਜਾਂਦਾ ਘਰੇ ਇੱਥੇ ਬਈ ਹਰੇਕ ਚੀਜ਼ ਮੋਲਦੀ ਏ ਤੁਹਾਨੂੰ ਪਤਾ ਹੀ ਐ ਐਸ ਕਰਕੇ ਬਈ ਜੀ ਇਹੋ ਜਾਂ ਕੋਈ ਗਲਤ ਕਦਮ ਨਾ ਚੱਕੋ ਜੇ ਮੈਂ ਹੀ ਨਹੀਂ ਕਹਿੰਦਾ ਕੈਨੇਡਾ ਮਾੜਾ ਕੈਨੇਡਾ ਬਹੁਤ ਵਧੀਆ ਬਹੁਤ ਸੋਹਣੀਆਂ ਕੰਟਰੀਆਂ ਜਿਨ੍ਹਾਂ ਨੇ ਪਤਾ ਨਹੀਂ ਕਿੰਨਾ ਕੁਝ ਲੋਕਾਂ ਨੂੰ ਦਿੱਤਾ ਪਰ ਉਹ ਬਈ ਉਹਨਾਂ ਸਮਾਂ ਦਿੱਤਾ ਜਦੋਂ ਕੰਮ ਹੁੰਦਾ ਸੀਗਾ ਇਸ ਕਰਕੇ ਬਈ ਇਸ ਟਾਈਮ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਕੈਨੇਡਾ ਦੇ ਤੇ ਕਹਿੰਦੇ ਆ ਕਿ 2027 2028 ਤੱਕ ਜਿਹੜਾ ਇੱਥੋਂ ਦਾ ਹਾਲਾਤ ਕੁਝ ਨਾ ਕੁਝ ਸਧਰ ਨਗੇ ਇਸ ਕਰਕੇ ਬਈ ਜੀ ਇਸ ਟਾਈਮ ਤੁਸੀਂ ਕੈਨੇਡਾ ਬਾਰੇ ਆਉਣ ਦਾ ਨਾਂ ਹੀ ਸੋਚੋ ਚੰਗੀ ਗੱਲ ਆ ਤੇ ਕਈ ਵੀਰ ਕਹਿਣਗੇ ਤੂੰ ਇੱਥੇ ਹੀ ਕਰਦਾ ਫਿਰਦਾ ਇਹ ਉਹ ਹਨਾ ਵੀ ਗੱਲ ਸੋਚਣ ਵਾਲੀ ਸਮਝਣ ਵਾਲੀ ਤਾਂ ਕੋਈ ਸੋਚਦਾ ਨਹੀਂ ਮੇਰੇ ਵਰਗੇ ਪਤਾ ਨਹੀਂ ਇੱਥੇ ਹੋਰ ਕਿੰਨੇ ਫਸੇ ਆ ਜਿਹੜਾ ਬੰਦਾ ਇੱਥੇ ਆ ਕੇ ਬਾਈ ਜੀ ਫਸ ਜਾਂਦਾ ਉਹਨੂੰ ਇੰਡੀਆ ਆਉਣਾ ਬਹੁਤ ਅੱਖਾ ਹੋ ਜਾਂਦਾ ਜਿਹੜਾ ਤਿੰਨ ਚਾਰ ਕਿੱਲੇ ਵੇਚ ਕੇ ਆ ਗਿਆ ਬਾਈ ਉਹ ਨਾ ਫਿਰ ਅੱਗੇ ਦਾ ਨਾ ਫਿਰ ਪਿੱਛੇ ਦਾ ਤੁਸੀਂ ਸਮਝ ਹੀ ਗਏ ਆ ਫਿਰ ਉਹਨੂੰ ਲੋਕ ਕਹਿੰਦੇ ਬਾਈ ਤੂੰ ਆਉਂਦਾ ਕਿਉਂ ਨਹੀਂ ਉਹ ਕਿਹੜੇ ਮੂਹਣਾ ਫਿਰ ਇੰਡੀਆ ਚ ਲੈ ਜਾਊਗਾ ਜਦੋਂ ਸਾਰਾ ਕੁਝ ਪਿੱਛੋਂ ਵੇਚ ਵੱਟ ਕੇ ਆ ਗਿਆ ਫਿਰ ਉਹ ਸੋਚੀ ਜਾਂਦਾ ਕਿ ਇੱਥੇ ਕੰਮ ਨਹੀਂ ਕਾਰ ਨਹੀਂ ਹਾਲਾਤ ਬਾਈ ਇੱਥੋਂ ਦੇ ਇਸ ਟਾਈਮ ਬਹੁਤ ਜ਼ਿਆਦਾ ਮੰਦੇ ਆ ਤੇ ਜਿਹੜੇ ਵੀਰ ਸਿਆਣਿਆਂ ਸਮਝ ਜਾਣਗੇ ਆਪਾਂ ਤੁਹਾਡੇ ਫਾਇਦੇ ਲਈ ਕਹਿੰਨੇ ਆ ਕਿ ਬਣੀ ਬਣਾਈ ਬਈ ਛੱਡ ਕੇ ਨਾ ਆਓ ਜੀ ਜਰੂਰ ਆਓ ਜਿਨ੍ਹਾਂ ਕੋਲ ਟੂਰਿਸਟ ਵੀਜ਼ਾ ਬਈ ਘੁੰਮਣ ਲਈ ਆਜੋ ਠੀਕ ਆ ਘੁੰਮ ਕੇ ਮੁੜ ਜੋ ਪਰ ਆਪਦਾ ਸਾਰਾ ਬਈ ਜੀ ਖਾੜਾ ਪੱਟ ਕੇ ਨਾ ਆਓ ਜੀ ਆਪਦਾ ਜਾਨੀ ਕਿ ਕਹਿਣ ਦਾ ਖਾੜਾ ਮਤਲਬ ਤੁਹਾਡਾ ਜੋ ਉਥੋਂ ਦਾ ਰਜਗਾਰ ਆ ਕਈ ਵੀਰ ਮੈਂ ਦੇਖਿਆ ਇੱਥੇ ਦੁਕਾਨਾਂ ਬੜੀਆਂ ਬਣਾਈਆਂ ਪੰਜਾਬ ਦੇ ਵਿੱਚ ਦੁਕਾਨਾਂ ਛੱਡ ਕੇ ਵੇਚ ਕੇ ਆ ਜਾਂਦੇ ਆ ਸਾਰਾ ਕਾਰੋਬਾਰ ਵੇਚ ਕੇ ਆ ਜਾਂਦੇ ਕੈਨੇਡਾ ਚੱਲੇ ਆ ਪਤਾ ਨਹੀਂ ਕੈਨੇਡਾ ਦੇ ਦਰਖਤਾਂ ਨੂੰ 10 ਲੱਖ ਲੱਗੇ ਜਿਹੜੇ ਤੋੜ ਕੇ ਲੈ ਆਉਣੇ ਆ ਖਾਲਾ ਦਾ ਸਟਾਨ ਬਹੁਤ ਮੰਦਿਆ ਬਾਈ ਜੀ ਕੰਮ ਤਾਂਦਾ ਨਹੀਂ ਮਿਲਦਾ ਲੋਕਾਂ ਦਾ ਦਵਾਲਾ ਨਿਕਲਿਆ ਪਿਆ ਮੋਰਗੇਜਾਂ ਵੀ ਸੂਤ ਆਉਂਦੀਆਂ ਤੇ ਘਰਾਂ ਦੇ ਰੈਂਟ ਯੂਰਾ ਪੂਰਾ ਬਹੁਤ ਔਖਾ ਹੋਇਆ ਪਿਆ ਉਹ ਸਮੇਂ ਚਲੇ ਗਿਆ ਜਦੋਂ ਟੂਰੇਟ ਬੰਦਾ ਆ ਕੇ ਵੀ 3-4 ਲੱਖ ਦਾ 3-4 ਲੱਖ ਰੁਪਈਆ ਇੰਡੀਆ ਦਾ ਬਲੇਟ ਕਿ ਨਿਕਲ ਜਾਂਦਾ ਸੀਗਾ ਪਰ ਇਸ ਟਾਈਮ ਬਾਈ ਜੀ ਹਾਲਾਤ ਬਹੁਤ ਮੰਦੇ ਆ ਜਮਾ ਵਾਜੇ ਵਜਣ ਵਾਲੀ ਗੱਲ ਹੋਈ ਪਈ ਆ ਤੇ ਤੁਹਾਨੂੰ ਸੱਚੀਆਂ ਗੱਲਾਂ ਦੱਸੀਆਂ ਬਾਈ ਜੀ ਇਥੋਂ ਦੀਆਂ ਕਈ ਵੀਰ ਬੜੇ ਫਿਰ ਕਮੈਂਟ ਕਰਨ ਲੱਗ ਜਾਂਦੇ ਆ ਬੜਾ ਕੰਮ ਆਈਏ ਬੋ ਬਈ ਕੰਮ ਕੁਮ ਹੈ ਨਹੀਂ ਰੋਜ਼ ਵੀਰਾਂ ਦੇ ਮੈਸੇਜ ਆਉਂਦੇ ਆ ਸਾਲ ਸਾਲ ਹੋ ਗਿਆ ਇੱਥੇ ਬੈਠੇ ਲੋਕਾਂ ਨੂੰ ਕੰਮ ਘਰ ਨਹੀਂ ਮਿਲ ਰਿਹਾ ਬਹੁਤ ਮੰਦੇ ਹਾਲਾਤ ਆ ਤੇ ਜਰੂਰ ਬਾਈ ਜੀ ਇਹ ਜਿਹੜੀ ਬੇਨਤੀ ਆ ਕੇ ਵੀ ਸ਼ੇਅਰ ਕਰਿਓ ਜੇ ਇਸ ਟਾਈਮ ਤਾਂ ਉਹ ਗੱਲ ਬਣ ਗਈ ਆ ਜੇ ਕਿਸੇ ਨੇ ਦੁਸ਼ਮਣੀ ਕੱਢਣੀ ਹੋਵੇ ਕਿਸੇ ਨਾਲ ਤੇ ਉਹਨੂੰ ਬਈ ਕੈਨੇਡਾ ਘਾੜ ਦਿਓ 40 50 ਲੱਖ ਰੁਪਈਆ ਲਾ ਕੇ ਤੇ ਕਹਾਣੀ ਖਤਮ ਹੋ ਜਾਂਦੀ ਆ ਟੂਰਿਸਟ ਵੀਜ਼ੇ ਤੇ ਲੋਕ ਪਤਾ ਨਹੀਂ 25 ਤੋਂ 30 30 ਲੱਖ ਰੁਪਈਆ ਜਾਂਟਾਂ ਨੂੰ ਦੇ ਹੀ ਜਾਂਦੇ ਕਿਹੜੇ ਬੇਸ ਤੇ ਦੇ ਇਹ ਟੂਰਿਸਟ ਵੀਜ਼ਾ ਵਾਲਾ ਕੰਮ ਤਾਂ ਇੱਥੇ ਵਰਕ ਪਰਮਿਟ ਵਾਲਾ ਨੂੰ ਮਿਲਦਾ ਪੀਆਰ ਬੰਦਾ ਇਹਨੂੰ ਨਹੀਂ ਮਿਲ ਰਿਹਾ ਟੂਰਿਸਟ ਵੀਜ਼ਾ ਵਾਲਾ ਕਿਹੜੇ ਬੇਸ ਤੇ ਆਪਣਾ 25 25 ਪੀਤੀ ਲੱਖ ਰੁਪਈਆ ਦੇ ਹੀ ਜਾਂਦਾ ਯਾਰ ਮੈਨੂੰ ਸਮਝ ਨਹੀਂ ਲੱਗਦੀ ਪਤਾ ਨਹੀਂ ਲੋਕਾਂ ਦੀ ਮਤ ਨੂੰ ਕੀ ਹੋ ਗਿਆ ਵੈਸੇ ਘੁੰਮਣ ਆ ਜਾਓ ਥੋੜਾ ਜਿਹਾ ਇੱਕ ਨੰਬਰ ਜੈਨੂਨ ਵੀਜ਼ਾ ਲੱਗਦਾ ਹਨ ਤੇ ਐਵੇਂ ਬਾਹਲੇ ਪੈਸੇ ਖਰਾਬ ਕਰਕੇ ਨਾ ਆਓ ਗਾਂ ਥੁੱਡੀ ਮਰਜੀ ਆ ਬਾਈ ਤੇ ਚੰਗੀ ਲੱਗੀ ਜਰੂਰ ਵੀਡੀਓ ਸ਼ੇਅਰ ਕਰਨਾ ਧੰਨਵਾਦ ਜੀ ਰੱਬ ਰੱਖਾ ਜਿਉਂਦੇ ਰਹੋ ਜਵਾਨੀਆਂ ਮਾਨ